ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿਵਲ ਹਸਪੀਟਲ ਵਿੱਚ ਗਰੀਬ ਲੋਕਾਂ ਦੀ ਲੁੱਟ ਖਸੁੱਟ ਬੰਦ ਕਰੋ, ਬੰਦ ਕਰੋ, ਬੰਦ ਕਰੋ। ਸਿਵਲ ਹਸਪੀਟਲ ਵਿੱਚ ਗਰੀਬ ਲੋਕਾਂ ਦੀ ਲੁੱਟ ਖਸੁੱਟ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਅੱਜ ਫਗਵਾੜਾ ਦੇ ਸਿਵਲ ਹਸਪਤਾਲ ਦਾ ਮਾਹੌਲ ਗਰਮਾਇਆ ਗਿਆ, ਕਿਉਂਕਿ ਕੁਝ ਲੋਕਾਂ ਵੱਲੋਂ ਸਿਵਲ ਹਸਪਤਾਲ ਵਿੱਚ ਧਰਨਾ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ। ਧਰਨਾਕਾਰੀਆਂ ਦਾ ਕਹਿਣਾ ਹੈ ਕਿ ਹੱਡੀਆਂ ਵਾਲੇ ਡਾਕਟਰ ਰਜੇਸ਼ ਚੰਦਰ ਨੇ ਉਹਨਾਂ ਦੇ ਮਰੀਜ਼ ਦੇ ਇਲਾਜ ਬਦਲੇ ਪੈਸਿਆਂ ਦੀ ਮੰਗ ਕੀਤੀ, ਜਦਕਿ ਮਰੀਜ਼ ਦਾ ਆਯੁਸ਼ਮਾਨ ਕਾਰਡ ਵੀ ਬਣਿਆ ਹੋਇਆ ਸੀ, ਪਰ ਡਾਕਟਰ ਵੱਲੋਂ ਮਰੀਜ਼ ਨੂੰ ਇਸ ਕਾਰਡ ਦੇ ਨਾ ਚੱਲਣ ਦਾ ਕਹਿ ਕੇ ਪੈਸਿਆਂ ਦੀ ਮੰਗ ਕੀਤੀ। ਆਓ ਤੁਹਾਨੂੰ ਦਿਖਾਉਂਦੇ ਹਾਂ ਕੀ ਸੀ ਸਾਰਾ ਮਾਮਲਾ ਤੇ ਕੀ ਕਿਹਾ ਐਸਐਮਓ ਲੈਂਬਰ ਰਾਮ ਨੇ। P two Flying news ਤੋਂ ਪ੍ਰਿਤਪਾਲ ਸਿੰਘ ਢਿੰਗਰਾ ਦੀ ਰਿਪੋਰਟ।
ਹਸਪੀਟਲ ਧਰਨਾ ਲਗਾਇਆ।
ਹਾਂਜੀ, ਇਹ ਹੈ ਕਿ ਕੋਈ ਇੱਕ ਪੇਸ਼ੈਂਟ ਸੀ ਐਡਮਿਟ, ਜੋਗਿੰਦਰਪਾਲ, ਉਹਨਾਂ ਦਾ ਕੋਈ ਪਹਿਲਾਂ ਐਮ ਐਲ ਆਰ ਸੀ, ਲੜਾਈ ਹੋਈ ਸੀ ਅਤੇ ਉਹਦੇ ਚੂਲੇ 'ਤੇ ਸੱਟ ਲੱਗੀ ਸੀ, ਉਹਦੇ ਇਲਾਜ ਬਾਰੇ ਸੀ। ਅਤੇ ਉਹ ਉਹਨਾਂ ਦੇ ਰਿਸ਼ਤੇਦਾਰਾਂ ਦਾ ਇਹ ਕਹਿਣਾ ਆ ਕਿ ਡਾਕਟਰ ਸਾਹਿਬ ਨੇ ਉਹਦੇ ਇਲਾਜ ਲਈ ਕੋਈ ਪੈਸਿਆਂ ਦੀ ਮੰਗ ਕੀਤੀ ਹੈ। ਅਤੇ ਇਹ ਆ ਵੀ ਅਸੀਂ ਮਰੀਜ਼ ਦਾ ਇਲਾਜ ਕਰਾਂਗੇ, ਫਰੀ ਕਰਾਂਗੇ, ਅਤੇ ਬਾਕੀ ਜੋ ਵੀ ਉਹਨਾਂ ਨੇ ਸਾਨੂੰ ਐਪਲੀਕੇਸ਼ਨ ਦਿੱਤੀ ਆ ਅਤੇ ਉਹਦੀ ਪੂਰੀ ਇਨਵੈਸਟੀਗੇਸ਼ਨ ਕਰਾਵਾਂਗੇ, ਤਫਤੀਸ਼ ਕਰਾਵਾਂਗੇ ਅਤੇ ਜੋ ਵੀ ਬਣਦੀ ਕਾਰਵਾਈ ਕੀਤੀ ਜਾਏਗੀ।
ਡਾਕਟਰ ਸਾਹਿਬ, ਉਹ ਉਹਨਾਂ ਨੇ ਇਹ ਕਿਹਾ ਵੀ ਇਹ ਆਯੁਸ਼ਮਾਨ ਕਾਰਡ ਸਾਡਾ ਬਣਿਆ ਹੋਇਆ ਸੀ, ਇਹਨਾਂ ਨੇ ਚਲਾਇਆ ਨਹੀਂ ਡਾਕਟਰ ਸਾਹਿਬ ਨੇ। ਆਇਆ ਕੋਈ ਸਾਹਮਣੇ ਦਾ ਮਾਮਲਾ?
ਕੋਈ ਨਹੀਂ, ਅਸੀਂ ਉਹਨਾਂ ਨੂੰ ਕਿਹਾ ਆਯੁਸ਼ਮਾਨ ਕਾਰਡ ਦਿਓ, ਜੇ ਚੱਲਦਾ ਹੋਇਆ ਤਾਂ ਜ਼ਰੂਰ ਉਹਦੀ ਵਰਤੋਂ ਕੀਤੀ ਜਾਏਗੀ ਅਤੇ ਭਵਿੱਖ ਵਿੱਚ ਇਹ ਸ਼ੋਅਰ ਕੀਤਾ ਜਾਵਾ ਜਾਵੇਗਾ ਕਿ ਮਰੀਜ਼ਾਂ ਨੂੰ, ਹੋਰਾਂ ਮਰੀਜ਼ਾਂ ਨੂੰ ਕੋਈ ਇੱਦਾਂ ਦੀ ਪ੍ਰੋਬਲਮ ਨਾ ਆਵੇ ਅਤੇ ਜਿਨ੍ਹਾਂ ਦਾ ਆਯੁਸ਼ਮਾਨ ਦੇ ਅੰਡਰ ਹੋਣਾ ਉਹ ਆਯੁਸ਼ਮਾਨ ਦੇ ਅੰਡਰ ਹੀ ਹੋਣਾ।
ਐਸ ਐਸ ਐਮ ਸਾਹਿਬ, ਇੱਕ ਇਹ ਦੱਸੋ ਵੀ ਕੌਣ ਡਾਕਟਰ ਹੈ ਜਿਹਨਾਂ ਦਾ ਨਾਮ ਲੱਗਦਾ ਪਿਆ, ਪੈਸਿਆਂ ਦਾ ਰੌਲਾ ਪਿਆ?
ਡਾਕਟਰ ਰਜੇਸ਼ ਚੰਦਰ ਆ।
ਅੱਛਾ ਜੀ, ਕਿੰਨੇ ਪੈਸਿਆਂ ਦਾ ਰੌਲਾ ਪਿਆ ਜੀ?
ਹਾਂਜੀ।
ਉਹ ਕਹਿੰਦੇ ਵੀ ਸਾਡੇ ਕੋਲ ਕੋਈ ਵੀਡੀਓ ਫੋਟੋ ਹੈਗੀ ਆ ਵੀ ਜਿਹਦੇ ਵਿੱਚ ਉਹ ਪੈਸੇ ਲੈਂਦੇ ਆ।
ਕੋਈ ਨਹੀਂ, ਸਾਰੀਆਂ ਗੱਲਾਂ ਕੰਸੀਡਰ ਕੀਤੀਆਂ ਜਾਣਗੀਆਂ, ਸਾਰੇ ਫੈਕਟ ਦੇਖੇ ਜਾਣਗੇ ਅਤੇ ਉਸ ਹਿਸਾਬ ਨਾਲ ਫਿਰ ਕਾਰਵਾਈ ਕੀਤੀ ਜਾਏਗੀ।
ਡਾਕਟਰ ਸਾਹਿਬ, ਹੋਸਪਿਟਲ ਦੇ ਵਿੱਚ ਕਿੱਟਾਂ ਮੌਜੂਦ ਹਨ ਜਾਂ ਨਹੀਂ, ਜਿਹੜੀਆਂ ਮਤਲਬ ਕਿੱਟਾਂ ਬਾਹਰੋਂ ਮੰਗਵਾਉਣਾ ਪੈਂਦੇ, ਇੰਨੇ ਕੋਸਟਲੀ ਆ?
ਦੇਖੋ, ਸਾਡੇ ਕੋਲ ਦਵਾਈ ਦਵਾਈਆਂ ਤਾਂ ਸਾਰੀਆਂ ਹੈਗੀਆਂ ਆ ਔਰ ਗਲੂਕੋਜ਼ ਵਗੈਰਾ ਹੈ, ਹੋਰ ਲੈਬੋਰਟਰੀਆਂ ਦਾ ਸਮਾਨ ਸਾਰਾ ਹੈ। ਕੋਈ ਇੰਪਲਾਂਟ ਵਗੈਰਾ ਹੁੰਦੇ ਆ ਅਤੇ ਇੰਪਲਾਂਟ ਫਿਰ ਇਹ ਆ ਕਿ ਆਯੁਸ਼ਮਾਨ ਦੇ ਅੰਡਰ ਆਉਣ ਜਾਂ ਹੈ ਨਾ।
ਡਾਕਟਰ ਸਾਹਿਬ, ਜਿਹੜੀ ਤੁਹਾਨੂੰ ਇੱਕ ਸ਼ਿਕਾਇਤ ਦਿੱਤੀ ਹੈ, ਕਿਹਨਾਂ ਵੱਲੋਂ ਦਿੱਤੀ ਗਈ ਹੈ, ਕੌਣ ਸੰਸਥਾ ਹੈ?
ਇਹ ਸ਼ਿਕਾਇਤ ਮੰਗਤ ਰਾਮ ਵੱਲੋਂ ਦਿੱਤੀ ਗਈ ਆ, ਪਿੰਡ ਚੱਕ ਹਕੀਮ।
ਅੱਛਾ ਜੀ।
ਹਾਂਜੀ।
ਤੇ ਕਦੋਂ ਤੱਕ ਉਹਨਾਂ ਨੂੰ ਤੁਸੀਂ ਯਕੀਨ ਦਵਾਇਆ ਵੀ ਸਾਰਾ ਸਾਹਮਣੇ ਆਏਗਾ?
ਜਲਦੀ ਤੋਂ ਜਲਦੀ ਆਪਾਂ ਜਿੰਨੀ ਜਲਦੀ।